ਚੱਲ 12 ਮਿੰਟ ਦੀ
12 ਮਿੰਟ ਕੁਸ਼ਤੀ ਹੈ ਬਾਈ।
ਮੇਰੀ ਗੱਲ, ਨਾ ਤਾਂ 11 ਹੋਊਗੀ, ਨਾ 13 ਹੋਊਗੀ।
ਬਾਈ, 12 ਮਿੰਟਾਂ ਦੀ ਕੁਸ਼ਤੀ ਹੈ, ਪਿੰਡ ਖਾਨੇਵਾਲ। ਪੀਰ ਬਾਬਾ ਸੂਰਜ ਸਿੰਘ ਦੀ ਯਾਦ ਵਿੱਚ ਮੇਲਾ ਕਰਾਇਆ ਜਾ ਰਿਹਾ ਹੈ। 63ਵਾਂ ਮੇਲਾ।
ਮਿੱਟੀ ਮੁੱਟੀ ਆਪਦੇ ਕੋਈ ਢਿੱਲਾ ਨਹੀਂ ਹੋਊਗਾ।
ਅੰਮ੍ਰਿਤਸਰ ਚੱਕ।
12 ਮਿੰਟਾਂ ਦੀ ਕੁਸ਼ਤੀ ਹੈ ਬਾਈ ਇਹ ਝੰਡੀ।
ਠੀਕ ਹੈ ਜੀ, ਮਿੱਟੀ ਮੁੱਟੀ ਇੱਕ ਵਾਰੀ ਲਵਾ ਦੇ। ਕੋਈ ਢਿੱਲਾ ਨਹੀਂ ਹੋਊਗਾ।
ਢਿੱਲਾ ਕੋਈ ਨਾ, 12 ਮਿੰਟ ਕੁਸ਼ਤੀ ਹੋਏਗੀ।
ਅਸੀਂ ਕੁਸ਼ਤੀ ਦੇ ਦੇਣੀ ਜਿਹੜਾ ਢਿੱਲਾ ਹੋ ਗਿਆ।
ਬਾਹਰ ਹੋ ਜਾ ਬਾਈ, ਬਾਹਰ ਹੋ ਜਾ ਸਾਰੇ, ਬਾਹਰ ਹੋ ਜਾ ਸਾਰੇ, ਬਾਹਰ ਹੋ ਜਾ।
ਇਹ 12 ਮਿੰਟ ਦੀ ਕੁਸ਼ਤੀ ਹੈ। ਦੇਖੋ ਕਿਹੜਾ ਲਵਾਊਗਾ ਮੋਢੇ। ਇੱਕ ਗਰਮੀ ਬਹੁਤ ਹੈ ਬਾਈ, ਉਵੇਂ ਲੱਗਦਾ ਧੂੰਆਂ ਨਿਕਲ ਜਾਂਦਾ ਵਿਚਾਰਿਆਂ ਦਾ। ਕੁਸ਼ਤੀ ਕਰਨੀ ਕੋਈ ਸੌਖੀ ਖੇਡ ਨਹੀਂ ਹੈਗੀ ਬਾਈ। 12 ਮਿੰਟ ਦੀ ਕੁਸ਼ਤੀ ਹੈ ਇਹ। ਕੁਸ਼ਤੀ ਲਾ ਲਓ ਪਹਿਲਾਂ ਘੋਲ, ਘੋਲ ਲਾ ਲਓ, ਘੋਲ ਨੇ ਬਾਈ ਇਹ ਕੁਸ਼ਤੀ।
ਲਓ ਇੱਧਰ ਸਾਡੇ ਮੱਖਣ ਜੀ।
ਝੰਡੀ ਵਾਲੀ ਕੁਸ਼ਤੀ ਆ ਬਾਬਾ ਜੀ ਦੇ ਦਰਬਾਰ ਤੇ। ਸਾਰੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ, ਸਾਰੇ ਭਲਵਾਨਾਂ ਦਾ ਜਿਨ੍ਹਾਂ ਨੇ ਉਹ
ਭਾਈ ਭਲਵਾਨ, ਇੱਕ ਮਿੰਟ ਆਈ, ਇੱਕ ਮਿੰਟ ਭਾਈ ਬੁਲਾ।
ਇਹ ਬਾਈ ਕਮੇਟੀ ਦੇ ਪ੍ਰਧਾਨ ਬੈਠੇ ਨੇ, ਬਾਬਾ ਸੂਰਜ ਸਿੰਘ ਜੀ ਦੇ ਕਮੇਟੀ ਦੇ ਪ੍ਰਧਾਨ ਨੇ ਬਾਈ। ਉਹ ਵਿਚਾਲੇ ਸਰਪੰਚ ਸਾਹਿਬ ਬੈਠੇ।
ਕੋਈ ਕੱਪੜੇ ਕੁੱਪੜੇ ਪਾ।
ਝੰਡੀ ਵਾਲੀ ਕੁਸ਼ਤੀ ਹੈ ਬਾਈ ਜੀ, ਬਹੁਤ ਜ਼ੋਰ ਲੱਗਿਆ ਹੋਇਆ ਦੋਵਾਂ ਦਾ ਤੇ ਗਰਮੀ ਵੀ ਬਹੁਤ ਹੈ। ਇੱਥੇ ਬੈਠੇ ਬੈਠੇ ਗਰਮੀ ਗਰਮੀ ਹੋ ਰਹੇ ਬਾਈ। ਉਹ ਪਰ ਕੁਸ਼ਤੀ ਲੱਗ ਰਹੇ ਕਰਨਾ, ਦੇਖੋ।
ਚੱਲ ਬਸ ਠੀਕ ਹੈ।
ਫੁੱਲ ਜ਼ੋਰ ਲੱਗਿਆ ਹੋਇਆ ਦੋਵਾਂ ਦਾ ਬਾਈ ਜੀ। ਇਹ ਝੰਡੀ ਵਾਲੀ ਕੁਸ਼ਤੀ ਹੈ।
ਝੰਡੀ ਵਾਲੀ ਕੁਸ਼ਤੀ ਹੋ ਰਹੀ ਆ ਬਾਬਾ ਜੀ ਦੇ ਦਰਬਾਰ ਤੇ।
ਚੱਲ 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 ਚੱਲ।
ਸਾਈਡ ਤੇ ਜੋ, ਲੱਗ ਗਿਆ ਜ਼ੋਰ।
ਫੁੱਲ ਜ਼ੋਰ ਲੱਗ ਰਿਹਾ ਬਾਈ ਜੀ ਦੋਵਾਂ ਦਾ। ਦੇਖਦੇ ਆ ਕੀ ਬਣਦਾ।
ਸਾਰੇ ਭਲਵਾਨਾਂ ਦਾ ਵਧੀਆ ਕਰਿਆ ਬਾਈ।
ਫੁੱਲ ਜ਼ੋਰ ਲੱਗਾ ਹੋਇਆ ਦੋਵਾਂ ਦਾ।
ਹੁਣ ਸੰਗਤ 'ਚ ਗੇੜਾ ਲਾਈਏ।
ਦੇਖਦੇ ਆ ਬਣਦਾ ਕੀ ਹੈ। ਬਈ ਕੁੰਡੀਆਂ ਦੇ ਸਿੰਗ ਅੜ ਗਏ, ਨਿੱਤੜੂ ਵੜੇਵੇਂ ਖਾਣੀ।
ਸਾਰੀ ਕਮੇਟੀ ਪਹਿਲੀ ਕਰਦੀ ਆ ਬਾਬਾ ਜੀ। ਹੁਣ ਝੰਡੀ ਵਾਲੀ ਕੁਸ਼ਤੀ ਦਾ ਆਨੰਦ ਮਾਣੀਏ ਆਪਾਂ।
ਕੁੰਡੀਆਂ ਦੇ ਸਿੰਗ ਅੜ ਗਏ, ਨਿੱਤੜੂ ਵੜੇਵੇਂ ਖਾਣੀ। ਉਹ ਕੰਮ ਹੋਇਆ ਪਿਆ ਬਾਈ ਜਮੀ। ਦੇਖਦੇ, ਚੱਕ ਲਿਆ ਸੀ ਲੱਤਾਂ ਤੋਂ।
12 ਮਿੰਟਾਂ ਦੀ ਕੁਸ਼ਤੀ ਹੈ ਬਾਈ, 12 ਦੀ। ਏ ਅਰੇ ਵਾਹ।
ਚੱਲ ਕੇ, ਚੱਲ ਕੇ, ਚੱਲ ਕੇ।
ਚੱਲ ਕੇ।
ਸਾਈਡ ਤੇ ਹੋ ਜਾ।
ਜ਼ੋਰ ਲੱਗ ਰਿਹਾ ਬਾਈ ਦੋਵਾਂ ਦਾ ਪੂਰਾ ਜਮੀ। ਫੁੱਲ ਜ਼ੋਰ ਹੈ ਬਾਈ, ਫੁੱਲ ਜ਼ੋਰ।
ਕੁਸ਼ਤੀ ਬਹੁਤ ਤਕੜੀ ਆ, ਭਲਵਾਨਾਂ ਦਾ ਬਹੁਤ ਜ਼ੋਰ ਲੱਗਿਆ ਤੇ ਇਹਨਾਂ ਦਾ ਆਪਾਂ ਮਾਣ ਸਨਮਾਨ ਵੀ ਕਰਾਂਗੇ ਸਾਰੇ ਭਲਵਾਨਾਂ ਦਾ, ਬੱਚਿਆਂ ਤੋਂ ਲੈ
ਫੁੱਲ ਜ਼ੋਰ ਲੱਗ ਰਿਹਾ ਏ। ਚੱਕ ਲੋ ਲੱਤਾਂ ਤੋਂ। ਅੜ ਗਿਆ, ਅੜ ਗਿਆ, ਅੜ ਗਿਆ, ਅੜ ਗਿਆ, ਅੜ ਗਿਆ। ਆ ਗਿਆ ਬਾਈ ਉੱਪਰ ਹੁਣ, ਜਿਹੜਾ ਥੱਲੇ ਸੀ ਉਹ ਉੱਪਰ ਆ ਗਿਆ ਹੁਣ। ਗੁੰਡੀਆਂ ਦੇ ਸਿੰਗ ਅੜ ਗਏ, ਨਿੱਤਰੂ ਵੜੇਵੇਂ ਖਾਣੀ। ਬਾਈ ਇੱਥੇ ਤਾਂ ਵੜੇਵੇਂ ਖਾਣੀ ਨਿੱਤਰਦਾ ਹੈ। ਦੇਖੋ ਬਣਦਾ ਕੀ ਹੈ। ਉਹ ਕਾਊਂਟਰ ਮਾਰੀਆਂ, ਇੱਕ ਮਿੰਟ। ਦਮ ਨਿਕਲਿਆ ਪਿਆ ਬਾਈ ਦੋਵਾਂ ਦਾ, ਜਮੀ ਦਮ। ਉੱਪਰੋਂ ਆ ਜਾ ਬਾਈ, ਮਾੜਾ ਜਿਹਾ ਓਏ। ਬਾਈ ਜੀ ਕਮੇਟੀ ਦੇ ਪ੍ਰਧਾਨ ਬੈਠੇ ਨੇ ਇੱਧਰ। ਇੱਕ ਆ ਖੜਾ ਝੰਡੀ ਵਾਲਾ ਬਿੱਟੂ ਸਿੰਘ। ਕੀ ਨਾਂ ਬਾਈ ਤੇਰਾ ਓਏ? ਭਗਵਾਨ। ਬਾਈ ਫੁੱਲ ਜ਼ੋਰ ਲੱਗਿਆ ਪਿਆ ਦੋਵਾਂ ਦਾ। ਮਿੰਟ 2 ਰਹਿ ਗਏ ਬਾਈ, ਦੇਖਦਾ ਬਣਦਾ ਕੀ ਹੈ। ਫੁੱਲ ਜ਼ੋਰ ਲੱਗ ਰਿਹਾ। 10 ਮਿੰਟਾਂ ਦੇ ਕਰੀਬ ਹੋ ਗਏ, 12 ਮਿੰਟਾਂ ਦੀ ਕੁਸ਼ਤੀ ਹੈ। ਬਹੁਤ ਜ਼ੋਰ ਲੱਗ ਰਿਹਾ ਬਾਈ ਦੋਵਾਂ ਦਾ। ਸਾਨੂੰ ਬੈਠੇ ਬੈਠੇ ਗਰਮੀ ਹੋ ਗਈ, ਜਮੇ ਕੱਪੜੇ ਭਿੱਜ ਗਏ, ਇੰਨੀ ਗਰਮੀ ਆ। ਉਹ ਦੇਖ ਉਹਨਾਂ ਦਾ ਕਿੰਨਾ ਜ਼ੋਰ ਲੱਗ ਰਿਹਾ ਦੋਵਾਂ ਦਾ। 12 ਮਿੰਟਾਂ ਦੀ ਕੁਸ਼ਤੀ ਆ ਬਾਈ ਜੀ ਇਹ। ਓ ਬਾਈ ਮਾੜਾ ਜਿਹਾ ਪਰਾਂ ਜਾ ਓਏ।
ਲੈ ਬਾਈ ਜੀ, ਕੁਸ਼ਤੀ ਸਟਾਰਟ ਹੀ 12 ਮਿੰਟ ਪੂਰੇ ਹੋ ਗਏ, ਇਸ ਲਈ ਕੁਸ਼ਤੀ ਦੋਵਾਂ ਨੂੰ ਜੇਤੂ ਕਰਾਰ ਹੋ ਗਿਆ ਲੱਗਦਾ। ਦੋਵਾਂ ਦਾ ਜੇਤੂ ਕਰਾਰ ਦੇਤਾ ਦੋਵਾਂ ਨੂੰ। ਹੁਣ ਦੋ ਇੱਕ ਦੂਜੇ ਨੂੰ ਢਹਿ ਹੀ ਨਹੀਂ ਗਏ ਬਾਈ ਜੀ, ਇਸ ਲਈ 12 ਮਿੰਟਾਂ ਦੀ ਕੁਸ਼ਤੀ ਸੀ, 12 ਮਿੰਟ ਹੋ ਗਏ ਪੂਰੇ। ਜ਼ੋਰ ਬਹੁਤ ਲੱਗਿਆ ਸੀ ਬਾਈ ਦੋਵਾਂ ਦਾ।